ਅਗਲੀ ਸਵੇਰ ਪਿੰਡੋਂ ਸ਼ਹਿਰ ਤੱਕ ਦੇ ਪੂਰੇ ਰਸਤੇ ਨਵਦੀਪ ਆਪਣੇ ਬਾਪੂ ਨੂੰ ਅਣਗਿਣਤ ਖ਼ੁਆਬ ਦਿਖਾਉਂਦੀ ਗਈ। ਕਦੇ ਉਹ ਆਪਣੇ ਬਾਪੂ ਦੇ ਪੁਰਾਣੇ ਸਕੂਟਰ ਨੂੰ ਕਬਾੜ ਦੱਸਦੀ ਹੋਈ ਨਵੀਂ ਗੱਡੀ ਲੈ ਕੇ ਦੇਣ ਦੀ ਗੱਲ ਆਖਦੀ ਹੈ ਤੇ ਕਦੇ ਆਪਣੀ ਕਠੋਰ ਮਾਂ ਤੇ ਤੰਜ਼ ਕਰਦੀ ਬੋਲਦੀ ਹੈ, "ਦੇਖੀਂ ਡੈਡੀ, ਮੈਂ ਕੈਨੇਡਾ ਜਾਂਦਿਆਂ ਹੀ ਤੈਨੂੰ ਵੀ ਆਪਣੇ ਕੋਲ ਉੱਥੇ ਹੀ ਬੁਲਾ ਲੈਣਾ। ਹਾਂ, ਮੰਮੀ ਨੂੰ ਜ਼ਰਾ ਲੇਟ ਹੀ ਸੱਦਣਾ ਆਪਾਂ ਉੱਥੇ, ਤਾਂ ਕਿ ਉਸਨੂੰ ਪਹਿਲਾਂ ਮੇਰੀ ਕਾਬਲੀਅਤ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਸਕੇ। ਦੇਖੀਂ ਫਿਰ ਕਿਵੇਂ ਉਹ ਮੇਰੇ ਹਾੜੇ ਕੱਢਦੀ ਆਪਾਂ ਦੋਨਾਂ ਕੋਲ ਕੈਨੇਡਾ ਆਉਣ ਲਈ।" ਨਿਰੰਜਣ ਸਿੰਘ ਜਦੋਂ ਇਹ ਗੱਲਾਂ ਸੁਣਦਾ ਹੈ ਤਾਂ ਉਸ ਦਾ ਆਪਣੇ ਹਾਸੇ ਉੱਤੇ ਬਿਲਕੁਲ ਵੀ ਕਾਬੂ ਨਾ ਰਹਿੰਦਾ ਤੇ ਉਹ ਖੁੱਲ੍ਹ ਕੇ ਕਾਫ਼ੀ ਦੇਰ ਤੱਕ ਹੱਸਦਾ ਰਹਿੰਦਾ। ਇੰਜ ਹੀ ਗੱਲੀਂ ਬਾਤੀਂ ਉਹ ਸ਼ਹਿਰ ਪਹੁੰਚ ਜਾਂਦੇ ਨੇ, ਜਿੱਥੇ ਨਵਦੀਪ ਦੇ ਕਹਿਣ ਮੁਤਾਬਕ ਨਿਰੰਜਣ ਸਿੰਘ ਨੇ ਤਿੰਨ ਵੱਖੋ ਵੱਖਰੀਆਂ ਬੈਂਕਾਂ ਵਿੱਚ ਲੋਨ ਬਾਰੇ ਪਤਾ ਕੀਤਾ, ਪਰ ਕਿਸੇ ਵੀ ਬੈਂਕ ਵਿੱਚ ਉਹਨਾਂ ਨੂੰ ਘੱਟ ਵਿਆਜ ਤੇ ਲੋਨ ਨਹੀਂ ਮਿਲਿਆ। ਹਾਰ ਕੇ ਜਦ ਉਹ ਚੌਥੀ ਬੈਂਕ ਜਾਣੀ ਕਿ ਪੰਜਾਬ ਗ੍ਰਾਮੀਣ ਬੈਂਕ ਵਿੱਚ ਗਏ ਤਾਂ ਉੱਥੇ ਕਦਮ ਪਾਉਂਦਿਆਂ ਹੀ ਨਵਦੀਪ ਨੂੰ ਮਾਨੋ ਕੈਨੇਡਾ ਜਾਣ ਦੀ ਸੁਨਹਿਰੀ ਟਿਕਟ ਮਿਲ ਗਈ। ਨਿਰੰਜਣ ਸਿੰਘ ਦੇ ਨਾਮ ਆਪਣੇ ਅੱਠ ਕਿੱਲੇ ਜ਼ਮੀਨ ਦੇ ਸਨ, ਉੱਤੋਂ ਲੋਨ ਚੁਕਾਉਣ ਦਾ ਉਸਦਾ ਪੁਰਾਣਾ ਰਿਕਾਰਡ ਵੀ ਕਾਫ਼ੀ ਵਧੀਆ ਹੈ, ਜਿਸ ਦੇ ਬਲਬੂਤੇ ਪੰਜਾਬ ਗ੍ਰਾਮੀਣ ਬੈਂਕ ਉਸ ਨੂੰ ਝੱਟ ਹੀ ਘੱਟ ਵਿਆਜ ਤੇ ਲੋਨ ਦੇਣ ਲਈ ਰਾਜ਼ੀ ਹੋ ਜਾਂਦਾ ਹੈ। ਘੜੀ ਦੀਆਂ ਸੂਈਆਂ ਉੱਤੇ ਦੁਪਹਿਰ ਦਾ ਡੇਢ ਵੱਜ ਚੁੱਕਾ ਸੀ। ਸਵੇਰ ਤੋਂ ਇੱਧਰ-ਉੱਧਰ ਘੁੰਮਣ ਮਗਰੋਂ ਨਿਰੰਜਣ ਸਿੰਘ ਦਾ ਮਨ ਘਰ ਨੂੰ ਵਾਪਸ ਮੁੜਨ ਲਈ ਕਾਹਲਾ ਪੈ ਰਿਹਾ ਸੀ, ਜਦਕਿ ਉਸ ਦੀ ਧੀ ਨਵਦੀਪ ਦੇ ਦਿਮਾਗ ਅੰਦਰ ਕੁਝ ਹੋਰ ਹੀ ਖਿਆਲ ਚੱਲ ਰਹੇ ਸੀ। ਇਸ ਤੋਂ ਪਹਿਲਾਂ ਕਿ ਨਿਰੰਜਣ ਸਿੰਘ ਕੁਝ ਬੋਲਦਾ, ਨਵਦੀਪ ਉਸ ਨੂੰ ਇੱਕ ਦੋ ਏਜੰਟਾਂ ਨੂੰ ਮਿਲਣ ਲਈ ਆਖ ਦਿੰਦੀ ਹੈ। ਨਵਦੀਪ ਦੀਆਂ ਨਜ਼ਰਾਂ ਵਿੱਚ ਕਿਸਮਤ ਅੱਜ ਉਸਦਾ ਬਾਖਾਬੀ ਬਾਖੂਬੀ ਸਾਥ ਦੇ ਰਹੀ ਸੀ। ਤਦ ਹੀ ਤਾਂ ਉਸਨੂੰ ਪਹਿਲੇ ਏਜੰਟ ਨੇ ਹੀ ਐਸਾ ਪ੍ਰਭਾਵਿਤ ਕੀਤਾ ਕਿ ਉਹ ਆਪਣੀ ਫਾਈਲ ਅਤੇ ਕੈਨੇਡਾ ਦੇ ਵੀਜ਼ੇ ਲਈ ਅਪਲਾਈ ਕਰਨ ਦੀ ਰਕਮ ਉਸ ਏਜੰਟ ਨੂੰ ਹੀ ਸੌਂਪ ਆਈ। ਕੁਝ ਹੀ ਦਿਨਾਂ ਦੇ ਗੇੜ ਅੰਦਰ ਨਾ ਕੇਵਲ ਨਿਰੰਜਣ ਸਿੰਘ ਵੱਲੋਂ ਅਪਲਾਈ ਕੀਤਾ ਲੱਖਾਂ ਦਾ ਲੋਨ ਵੀ ਪਾਸ ਹੋ ਗਿਆ, ਬਲਕਿ ਉਸ ਦੀ ਧੀ ਨਵਦੀਪ ਨੂੰ ਵੀ ਕੈਨੇਡਾ ਦੀ ਇੱਕ ਮੰਨੀ ਪਰਮੰਨੀ ਯੂਨੀਵਰਸਿਟੀ ਵਿੱਚ ਦਾਖਲਾ ਲੈਣ ਦੀ ਆਫਰ ਲੈਟਰ ਵੀ ਆ ਗਈ ਸੀ।
ਇੱਥੇ ਫੇਰ ਨਵਦੀਪ ਨੇ ਆਪਣੇ ਮਾਂ-ਬਾਪ ਨੂੰ ਇੱਕ ਹੋਰ ਧੋਖਾ ਦਿੱਤਾ, ਕਿਉਂਕਿ ਜਿੱਥੇ ਉਹ ਪਹਿਲਾਂ ਕੈਨੇਡਾ ਵਿੱਚ ਪੜ੍ਹਾਈ ਕਰਨ ਦੇ ਇੱਕ ਸਮੈਸਟਰ ਦੀ ਫੀਸ ਜਮ੍ਹਾਂ ਕਰਨ ਲਈ ਬੋਲ ਰਹੀ ਸੀ, ਉਹੀ ਹੁਣ ਉਸ ਨੇ ਏਜੰਟ ਨਾਲ ਮਿਲ ਕੇ ਆਪਣੇ ਬਾਪੂ ਨਿਰੰਜਨ ਸਿੰਘ ਨੂੰ ਦੋ ਸਮੈਸਟਰਾਂ ਦੀ ਫੀਸ ਭਰਨ ਲਈ ਮਜਬੂਰ ਕਰਦੇ ਹੋਏ ਕਿਹਾ। ਦਸ ਬਾਰਾਂ ਲੱਖ ਦੇ ਐਸਟੀਮੇਟ ਵਿੱਚ ਲਗਾਇਆ ਖਰਚਾ ਸੋਲਾਂ ਸਤਾਰਾਂ ਲੱਖ ਪਹੁੰਚ ਗਿਆ, ਜੋ ਕਿ ਲੋਨ ਅਤੇ ਇੱਧਰੋਂ ਉੱਧਰੋਂ ਜਮ੍ਹਾਂ ਕੀਤੇ ਤਮਾਮ ਪੈਸਿਆਂ ਨੂੰ ਮਿਲਾ ਕੇ ਵੀ ਪੂਰੇ ਨਹੀਂ ਸਨ ਹੋ ਰਹੇ। ਘਰ ਵਿੱਚ ਇੱਕ ਵਾਰ ਫਿਰ ਤੋਂ ਮਹਾਂਭਾਰਤ ਦੀ ਜੰਗ ਵਾਲਾ ਮਾਹੌਲ ਬਣਨ ਲੱਗ ਪਿਆ। ਕੁਲਵੰਤ ਕੌਰ ਕਦੇ ਪਿਆਰ ਅਤੇ ਕਦੇ ਥੋੜ੍ਹੇ ਗੁੱਸੇ ਨਾਲ ਨਵਦੀਪ ਨੂੰ ਬਾਹਰ ਜਾਣ ਦੀ ਜਿੱਦ ਛੱਡਣ ਲਈ ਆਖਣ ਲੱਗੀ, ਜਿਸ ਦੇ ਜਵਾਬ ਵਿੱਚ ਅੱਵਲ ਤਾਂ ਨਵਦੀਪ ਕੁਝ ਹੀ ਬੋਲਦੀ ਨਹੀਂ ਸੀ ਤੇ ਜੇਕਰ ਉਹ ਕੁਝ ਬੋਲਦੀ ਵੀ ਸੀ ਤਾਂ ਆਪਣੇ ਮਾਂ-ਬਾਪ ਨੂੰ ਉਸ ਸੁਨਹਿਰੀ ਕੱਲ੍ਹ ਦੇ ਸੁਪਨੇ ਦਿਖਾਉਣ ਲੱਗਦੀ, ਜੋ ਕਿ ਉਸ ਦੇ ਮੁਤਾਬਕ ਕੈਨੇਡਾ ਜਾ ਕੇ ਹੀ ਪੂਰਾ ਹੋਣਾ ਸੀ। ਨਿਰੰਜਣ ਸਿੰਘ ਆਪਣੀ ਜਾਣ ਪਹਿਚਾਣ ਵਿੱਚੋਂ ਲਗਭਗ ਹਰ ਇੱਕ ਕੋਲੋਂ ਪੈਸਿਆਂ ਬਾਰੇ ਪੁੱਛ ਚੁੱਕਾ ਸੀ, ਪਰ ਕਿਤੋਂ ਵੀ ਉਸ ਦੀ ਇਸ ਸਮੱਸਿਆ ਦਾ ਹੱਲ ਨਹੀਂ ਸੀ ਨਿਕਲ ਰਿਹਾ। ਅਖੀਰ ਉਸਨੇ ਇੱਕ ਐਸਾ ਅਤਿ ਮੁਸ਼ਕਲ ਫੈਸਲਾ ਲਿਆ, ਜਿਸ ਦੇ ਬਾਅਦ ਉਸਨੂੰ ਕੁਲਵੰਤ ਕੌਰ ਦੀ ਭਾਰੀ ਨਾਰਾਜ਼ਗੀ ਨੂੰ ਝੱਲਣਾ ਪਿਆ। ਉਹ ਇੱਕ ਦਿਨ ਚੁੱਪ ਚਪੀਤੇ ਸ਼ਹਿਰ ਜਾ ਕੇ ਆਪਣੇ ਪੁੱਤਾਂ ਵਰਗੇ ਟਰੈਕਟਰ ਨੂੰ ਵੇਚ ਆਇਆ। ਸ਼ਾਮ ਨੂੰ ਜਦ ਇਸ ਗੱਲ ਦੀ ਖ਼ਬਰ ਕੁਲਵੰਤ ਕੌਰ ਨੂੰ ਲੱਗੀ ਤਾਂ ਉਸਦੇ ਦਿਲ ਨੂੰ ਇੱਕ ਬਹੁਤ ਵੱਡਾ ਹਉਕਾ ਲੱਗਿਆ। ਇਹ ਹਉਕਾ ਉਸਦੇ ਖੁਦ ਦੇ ਜਜ਼ਬਾਤਾਂ ਕਾਰਨ ਨਹੀਂ, ਬਲਕਿ ਆਪਣੇ ਘਰ ਵਾਲੇ ਨਿਰੰਜਣ ਸਿੰਘ ਦੇ ਉਸ ਦੇ ਉਸੇ ਟਰੈਕਟਰ ਨਾਲ ਜੁੜੇ ਹੋਏ ਜਜ਼ਬਾਤਾਂ ਲਈ ਸੀ। ਉਹ ਇਸ ਗੱਲ ਨੂੰ ਬਾਖੂਬੀ ਢੰਗ ਨਾਲ ਜਾਣਦੀ ਸੀ ਕਿ ਧੀ ਦੀ ਖੁਸ਼ੀ ਖਾਤਰ ਨਿਰੰਜਣ ਸਿੰਘ ਆਪਣੇ ਪੁੱਤਾਂ ਵਰਗੇ ਟਰੈਕਟਰ ਨੂੰ ਵੇਚ ਤਾਂ ਆਇਆ ਹੈ, ਪਰ ਅੰਦਰੋਂ ਅੰਦਰੀ ਉਸ ਦਾ ਦਿਲ ਬਹੁਤ ਰੋਂਦਾ ਹੋਵੇਗਾ। ਉਸ ਰਾਤ ਘਰ ਵਿੱਚ ਸਿਰਫ ਨਵਦੀਪ ਨੇ ਹੀ ਰੋਟੀ ਖਾਧੀ, ਜਦਕਿ ਘਰ ਦੇ ਬਾਕੀ ਦੋਨੋਂ ਜੀਆਂ ਦੀ ਹਲਕ ਵਿੱਚੋਂ ਇੱਕ ਵੀ ਨਿਵਾਲਾ ਨੀਚੇ ਨਹੀਂ ਉਤਰਿਆ। ਨਵੀਂ ਸਵੇਰ ਹੋਈ ਤਾਂ ਨਵਦੀਪ ਇੱਕ ਵਾਰ ਫਿਰ ਤੋਂ ਆਪਣੇ ਬਾਪੂ ਨਿਰੰਜਣ ਸਿੰਘ ਨੂੰ ਨਾਲ ਲੈ ਕੇ ਸ਼ਹਿਰ ਜਾ ਉੱਪੜੀ, ਜਿੱਥੇ ਉਹਨਾਂ ਨੇ ਸਾਰੇ ਪੈਸੇ ਏਜੰਟਾਂ ਨੂੰ ਦੇ ਦਿੱਤੇ ਤੇ ਆਪ ਘਰ ਆ ਕੇ ਜਲਦੀ ਤੋਂ ਉਸ ਖੁਸ਼ਖਬਰੀ ਦੀ ਉਡੀਕ ਕਰਨ ਲੱਗੇ। ਏਜੰਟ ਨੇ ਵੀਹ ਦਿਨ ਦਾ ਟਾਈਮ ਦਿੱਤਾ ਸੀ, ਜਦਕਿ ਨਵਦੀਪ ਦੇ ਬਾਹਰ ਜਾਣ ਦਾ ਕੰਮ ਪੰਦਰਾਂ ਦਿਨਾਂ ਵਿੱਚ ਹੀ ਬਣ ਗਿਆ। ਹੁਣ ਬਸ ਕੈਨੇਡਾ ਜਾਣ ਦੀ ਟਿਕਟ ਲੈਣੀ ਬਾਕੀ ਸੀ ਤੇ ਉੱਤੋਂ ਨਵਦੀਪ ਦੇ ਸਿਰ ਉੱਪਰ ਕਾਫੀ ਸਾਰੀ ਸ਼ਾਪਿੰਗ ਕਰਨ ਦਾ ਭੂਤ ਵੀ ਸਵਾਰ ਹੋ ਗਿਆ। ਕੁੱਲ ਮਿਲਾ ਕੇ ਨਵਦੀਪ ਆਪਣੇ ਮਾਂ-ਬਾਪ ਨੂੰ ਪੂਰੀ ਤਰ੍ਹਾਂ ਕੰਗਾਲ ਕਰਕੇ ਹੀ ਕੈਨੇਡਾ ਜਾਣੀ ਚਾਹੁੰਦੀ ਸੀ।
ਸ਼ਾਇਦ ਤਦ ਹੀ ਉਸਨੇ ਸਿਰਫ ਆਪਣੀ ਸ਼ਾਪਿੰਗ ਉੱਤੇ ਸੱਤਰ ਅੱਸੀ ਹਜ਼ਾਰ ਦਾ ਫਜ਼ੂਲ ਖਰਚਾ ਕਰ ਦਿੱਤਾ। ਖੈਰ, ਪੈਸੇ ਦੀ ਕੀਮਤ ਉਹ ਲੋਕ ਕਦੇ ਨਹੀਂ ਸਮਝ ਸਕਦੇ ਜਿਨ੍ਹਾਂ ਨੂੰ ਸਭ ਕੁਝ ਬਿਸਤਰ 'ਤੇ ਬੈਠੇ ਬਿਠਾਇਆਂ ਮਿਲਦਾ ਹੋਵੇ। ਨਵਦੀਪ ਦੇ ਮਾਂ-ਬਾਪ ਬੇਸ਼ੱਕ ਗਰੀਬ ਨਹੀਂ ਸੀ, ਪਰ ਨਵਦੀਪ ਨੇ ਆਪਣੀ ਪੂਰੀ ਜ਼ਿੰਦਗੀ ਰਈਸਾਂ ਵਾਂਗ ਹੀ ਗੁਜ਼ਾਰੀ ਸੀ। ਲੇਕਿਨ ਹੁਣ ਉਸ ਦਾ ਇਸ ਆਲ੍ਹਣੇ ਵਿੱਚੋਂ ਉੱਡਣ ਦਾ ਵਕਤ ਆ ਗਿਆ ਸੀ। ਤਾਂ ਹੀ ਉਸ ਦੇ ਮਾਂ-ਬਾਪ ਆਪਣੇ ਤਮਾਮ ਗਿਲੇ ਸ਼ਿਕਵਿਆਂ ਨੂੰ ਭੁਲਾ ਕੇ ਆਪਣੀ ਧੀ ਨੂੰ ਖੁਸ਼ੀ-ਖੁਸ਼ੀ ਵਿਦੇਸ਼ ਭੇਜਣਾ ਚਾਹੁੰਦੇ ਸਨ। ਅਖੀਰ ਨਿਰੰਜਨ ਸਿੰਘ ਦੇ ਘਰ ਵਿੱਚ ਉਹ ਨਿਵੇਕਲਾ ਸੂਰਜ ਵੀ ਚੜ੍ਹ ਆਇਆ, ਜਦ ਉਸਦੀ ਲਾਡਲੀ ਧੀ ਨਵਦੀਪ ਨੇ ਉਸ ਨੂੰ ਛੱਡ ਕੇ ਦੂਰ ਪਰਦੇਸ ਨੂੰ ਜਾਣਾ ਸੀ। ਨਵਦੀਪ ਦੀ ਮਾਂ-ਬਾਪ ਲਈ ਇਹ ਇੱਕ ਬੜਾ ਹੀ ਭਾਵੁਕਤਾ ਭਰਿਆ ਦਿਨ ਸੀ। ਅੱਜ ਪਹਿਲੀ ਵਾਰ ਕੁਲਵੰਤ ਕੌਰ ਦੀਆਂ ਅੱਖਾਂ ਵਿੱਚ ਵੀ ਆਪਣੀ ਧੀ ਦੇ ਜੁਦਾ ਹੋਣ ਦਾ ਗਮ ਝਲਕ ਰਿਹਾ ਸੀ। ਉਸਨੇ ਨਵਦੀਪ ਨੂੰ ਰੁਖਸਤ ਕਰਨ ਵੇਲੇ ਕੁਝ ਜ਼ਰੂਰੀ ਨਸੀਹਤਾਂ ਦੇ ਕੇ ਤੋਰਿਆ, ਜਿਸ ਨੂੰ ਕਿ ਨਵਦੀਪ ਨੇ ਵੀ ਖਿੜੇ ਮੱਥੇ ਸਵੀਕਾਰ ਕਰਕੇ ਆਪਣੀ ਮਾਂ ਨੂੰ ਆਖਰੀ ਅਲਵਿਦਾ ਆਖੀ ਤੇ ਗੱਡੀ ਵਿੱਚ ਜਾ ਬੈਠੀ। ਮਨਪ੍ਰੀਤ ਸਿੰਘ ਜੀ ਦੀ ਇਹ ਰਚਨਾ ਰਹਿੰਦੀ ਤੁਹਾਨੂੰ ਜਲਦ ਹੀ ਸੁਣਾਵਾਂਗੇ ਜੀ। ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਦੱਸਣੇ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।